ਦੋਸਤੋ, ਇਹ ਗਰੀਬ ਪਰਿਵਾਰ ਆ, ਇੱਥੇ ਬੈਠਾ ਹੈ ਕਮਿਊਨੀਕੇਸ਼ਨ ਟਾਵਰ ਦੇ ਕੋਲੇ ਥੱਲੇ ਬਿਲਕੁਲ। ਇਹਨਾਂ ਦੀ ਪ੍ਰੋਬਲਮ ਕੀ ਹੈ? ਜਿਹੜੀ ਇਹਦੀ ਵਾਈਫ ਹੈ, ਜਿਹੜੀ ਬੰਦੇ ਦੀ ਘਰ ਵਾਲੀ ਹੈ ਜਿਹੜੀ, ਉਹ ਹੈਂਡੀਕੈਪ ਹੈ, ਅਪਾਹਜ ਕਹਿ ਸਕਦੇ ਹਾਂ ਆਪਾਂ, ਅੰਗਹੀਨ। ਤੇ ਜਿਹੜਾ ਬੰਦਾ ਵੀ ਜਿਹੜਾ ਥੋੜਾ ਨਕਾਰਾ ਹੋ ਗਿਆ, ਮਤਲਬ ਕੰਮ ਕਰਨੋਂ, ਇਹਦੇ ਕੋਈ ਚੱਕਰ ਪੈ ਗਿਆ ਸੀਗਾ, ਇਹਦੇ ਕਿਸੇ ਨਾਲ ਲੜਾਈ ਲੜੂਈ ਹੋ ਗਈ ਸੀ। ਕੀ ਹੋਇਆ ਸੀ ਦੱਸੀ ਯਾਰ।
ਲੜਾਈ ਹੋ ਗਈ ਸਾਡੀ, ਬਸ ਮੇਰੇ ਨਾਲ ਕਿਸੇ ਨੇ ਲੱਪੜ ਮਾਰਤਾ ਜੀ।
ਅੱਛਾ।
ਮੀਆਂ ਬੀਬੀ ਦੀ ਲੜਾਈ ਸੀ, ਬਸ ਉਹਨੂੰ ਪਤਾ ਨਹੀਂ ਸੀ ਇਹਦੀ ਘਰ ਵਾਲੀ ਹੈ।
ਆ ਸਿਰ ਦੀ ਪ੍ਰੋਬਲਮ ਹੈ ਤੈਨੂੰ?
ਹਾਂ, ਸਿਰ ਦੀ ਪ੍ਰੋਬਲਮ ਹੈ ਜੀ।
ਪਰਦਾ ਫਟਿਆ ਹੋਇਆ ਤੇਰਾ?
ਹਾਂਜੀ।
ਅੱਛਾ, ਤੇਰੀ ਘਰ ਵਾਲੀ ਦਾ?
ਵਿਕਲਾਂਗ ਹੈ ਜੀ, ਉਹ ਜਿਹੜੀ ਹੈ ਜੀ ਉਹ ਮੰਗਣ ਜਾਂਦੀ ਹੈ।
ਅੱਛਾ। ਅੱਛਾ, ਤੇ ਇਹਨਾਂ ਦੇ ਦੋਸਤੋ ਛੋਟੇ ਛੋਟੇ ਦੋ ਬੱਚੇ ਆ ਯਾਰ, ਤੇ ਇੱਥੇ ਇਹਨਾਂ ਨੇ ਆਪਦਾ ਆ ਪਾ ਕੇ ਥੋੜਾ ਝੁੱਗੀ ਵਗੈਰਾ ਇੱਥੇ ਰਹਿ ਰਹੇ ਆ।
ਆਪਾਂ
ਤੇ ਆਹ ਗੋਲੀਆਂ ਗਾਲੀਆਂ ਵੀ ਇਹਦੀਆਂ ਚੱਲਦੀਆਂ।
ਮਹਿੰਗੀ ਦਵਾਈ ਹੈ ਜੀ।
ਮਹਿੰਗੀ ਦਵਾਈ ਹੈ। ਜੇ ਕੋਈ ਇਹਦਾ ਕੋਈ ਹੈਲਪ ਹੋ ਸਕਦਾ ਯਾਰ ਆਪਣੇ ਤਾਂ।
ਹੋਰ ਕੋਈ ਮਦਦ।
ਦੋ ਬੱਚੇ ਆ ਛੋਟੇ ਛੋਟੇ। ਕਿੰਨੇ ਚਿਰ ਦੇ ਬੱਚੇ ਆ ਬਈ?
ਆ ਪੰਜ ਪੰਜ ਸਾਲ ਦੀ ਹੈ, ਉਹ ਛੋਟਾ ਸਾਲ ਹੋਣ ਵਾਲਾ ਹੈ। ਅੱਠ ਮਹੀਨੇ
ਅੱਛਾ, ਪੰਜ ਸਾਲ ਦਾ। ਅੱਛਾ, ਤੁਸੀਂ ਹੋ ਕਿੱਥੋਂ ਪਿੱਛੋਂ?
ਆ ਇੱਧਰ ਦਾ ਹੀ ਹੈ, ਸੋਹਾਣਾ ਬਸਤੀ ਹੈ ਜੀ।
ਅੱਛਾ, ਤੇ ਉੱਥੇ ਘਰ ਸੀਗਾ ਤੁਹਾਡਾ?
ਘਰ ਸੀ ਉਹਦਾ, ਮਾਂ ਪਿਓ ਸੀ ਉਹਦਾ, ਬਸ ਹੁਣ ਵਿਕ ਗਿਆ ਜੀ, ਉਹ ਮਾਂ ਪਿਓ ਵੀ ਨਹੀਂ ਬਚੇ ਜੀ।
ਅੱਛਾ, ਘਰ ਵੇਚ ਗਿਆ ਮਤਲਬ।
ਹੁਣ ਅਸੀਂ, ਹਾਂਜੀ।
ਅੱਛਾ, ਤੇ ਕੋਈ ਕੰਮ ਕੁੰਮ ਕੁਛ ਨਹੀਂ ਕਰਦਾ ਤੂੰ?
ਕੰਮ ਕੁਮ ਕੁਛ ਨਹੀਂ ਕਰਦਾ ਜੀ ਉਹ, ਮੈਨੂੰ ਉਹਦਾ ਘਰ ਬਾਰ ਹੈ ਨਹੀਂ ਸੀ, ਹੁਣ ਮੈਂ ਕਿਸੇ ਘਰ
ਕੋਈ ਚੌਂਕੀਦਾਰੀ ਕਰ ਲੈ ਕਿਸੇ ਪਾਸੇ ਯਾਰ ਮਾੜੀ ਮੋਟੀ।
ਲਵਾ ਦਿਓ ਬਾਊ ਜੀ, ਮੈਂ ਤਾਂ ਤੁਹਾਡਾ ਕਦੇ ਨਹੀਂ ਭੁੱਲੂੰਗਾ ਕਿਤੇ ਕੰਮ ਕਰ।
ਹੈਂ? ਕੋਈ ਜਿਵੇਂ ਘਰ ਘੁਰ ਨਹੀਂ ਬਣੀ ਜਾਂਦਾ ਹੁੰਦਾ, ਉੱਥੇ ਚੌਂਕੀਦਾਰੀ ਕਰ ਲਾ।
ਹਾਂ, ਮੈਨੂੰ ਕੋਈ ਮਿਲੇਗਾ ਮੈਂ ਕਰ ਵੀ ਲਊਂਗਾ ਬਾਊ ਜੀ।
ਹਾਂ ਹਾਂ ਹਾਂ,
ਕਿਤੇ ਕੰਮ ਕੁਮ ਮਿਲੇਗਾ, ਕੰਮ ਕੁਮ ਵੀ ਕਰ ਲੂੰਗਾ ਬਸ।
ਕਿਉਂਕਿ ਤੇਰਾ ਤਾਂ ਚਲੋ ਜਿਖ- ਤੇਰੇ ਪ੍ਰੋਬਲਮ ਆ ਦਿਮਾਗ ਦੀ ਮਾੜੀ ਮੋਟੀ, ਊਂ ਤਾਂ ਤੂੰ ਸਾਂਭ ਸੰਭਾਲ ਤਾਂ ਕਰ ਹੀ ਸਕਦਾ ਹੈ।
ਹਾਂਜੀ ਹਾਂਜੀ।
ਬਾਕੀ ਵੀਡੀਓ ਤੇਰੀ ਪਾ ਦਾਂਗੇ, ਕੋਈ ਹੈਲਪ ਹੋ ਚੱਕੀ ਜ਼ਰੂਰ ਤੇਰੀ ਕਰਾਂਗੇ।
ਉਹ ਮੇਰੇ ਘਰ ਵਾਲੀ ਆ ਬਿਮਾਰ ਰਹਿੰਦੀ ਹੈ ਵਿਚਾਰੀ, ਇਹ ਵੀ ਬਿਮਾਰ ਹੈ, ਵਿਕਲਾਂਗ ਹੈ ਇਹ, ਲੱਤ ਤੋਂ ਲਾਚਾਰ ਹੈ।
ਹਾਂ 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 ਹਾਂ।
ਇਹ ਵੀ ਪ੍ਰੋਬਲਮ
ਤਾਂ ਦੋਸਤੋ, ਇਹਨਾਂ ਕੋਲੇ ਰਹਿਣ ਦਾ ਕੋਈ ਆਸਰਾ ਨਹੀਂ ਹੈਗਾ ਵਿਚਾਰਿਆਂ ਕੋਲੇ, ਤੇ ਇੱਥੇ ਇਹ ਰਹਿੰਦੇ ਆ, ਨਹਾਉਂਦੇ ਨਹੁੰਦੇ ਵੀ
ਆ, ਕੋਈ ਤਰਪਾਲ ਦੇ
ਨਹਾਉਂਦੇ ਆ ਪਿਛਲੇ ਪਾਸੇ ਪਿਆ ਕਮਿਊਨੀਕੇਸ਼ਨ ਟਾਵਰ ਦੀ ਜਗ੍ਹਾ, ਉੱਥੇ ਨਹਾ ਲੈਂਦੇ ਆ, ਜੰਗਲ ਪਾਣੀ ਵੀ ਉੱਥੇ ਜਾਂਦੇ ਆ। ਤਾਂ ਇਹਨਾਂ ਦੀ ਥੋੜੀ ਬਹੁਤ ਹੈਲਪ ਕਰੋ। ਤੁਹਾਡਾ ਕੋਈ ਉਹ ਹੈਗਾ ਅ, ਨਹੀਂ ਨਹੀਂ, ਉਹ ਆ ਯੂ ਪੀ ਆਈ ਨੰਬਰ ਹੈਗਾ ਤੁਹਾਡਾ ਕੋਈ?
ਆਧਾਰ ਕਾਰਡ?
ਜੇ ਪੈਸਾ ਪੂਸਾ ਟ੍ਰਾਂਸਫਰ ਹੋ ਜੇ ਆਪਾਂ ਇਹਦੇ ਤੇ ਪਾ ਦਾਂਗੇ।
ਹਾਂ ਹਾਂ ਹਾਂ, ਇੱਥੇ ਹੁਣ ਭੈਣੇ ਉਹ ਘਰੇ ਪਿਆ ਜੀ ਇੱਧਰ ਕਿਸੇ ਯਾਰ ਦੋਸਤ ਘਰੇ।
ਨੰਬਰ ਹੈਗਾ? ਅੱਛਾ ਅੱਛਾ ਅੱਛਾ, ਚਲੋ ਇੱਥੇ ਐਡਰੈਸ ਪਾ ਦਾਂਗੇ ਦੋਸਤੋ, ਤੇ ਜੇ ਕਿਸੇ ਦੀ ਹੈਲਪ ਹੋਈ ਤਾਂ ਇੱਥੇ ਆ ਕੇ ਜ਼ਰੂਰ ਕਰਿਓ ਤੁਸੀਂ ਇਹਨਾਂ ਦੀ, ਤਾਂ ਕਿ ਇਹਨਾਂ ਦਾ ਵੀ ਥੋੜਾ ਜਿਹਾ ਜਿਹੜੀ ਜ਼ਿੰਦਗੀ ਸੌਖੀ ਹੋ ਜੇ। ਕਿਉਂਕਿ ਇਹ ਤਾਂ ਤੁਸੀਂ ਆ ਦੇਖ ਸਕਦੇ ਆ, ਇੱਥੇ ਇੰਨੀ ਕੁ ਜਗ੍ਹਾ ਤੇ ਰਹਿੰਦੇ ਆ ਇਹ। ਕੋਈ ਫੋਨ ਨੰਬਰ ਹੈਗਾ ਤੁਹਾਡਾ?
ਫੋਨ ਨੰਬਰ ਤਾਂ ਹੈਗਾ ਜੀ, ਯਾਦ ਨਹੀਂ, ਅਨਪੜ੍ਹ ਹੈਗਾ।
ਅੱਛਾ ਅੱਛਾ, ਆ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਟੀਵੀ ਟਾਵਰ ਵਾਲੇ ਪਾਸੋਂ ਰੋਡ ਆਉਂਦੀ ਹੈ ਔਰ ਰੇਲਵੇ ਲਾਈਨ ਦੇ ਨਾਲ ਨਾਲ ਹੈ, ਠੀਕ ਹੈ, ਕਮਿਊਨੀਕੇਸ਼ਨ ਟਾਵਰ ਦੇ ਕੋਲੇ ਇਹ ਇੱਥੇ ਬੈਠੇ ਆ।
ਇਹ ਸ਼ੇਅਰ ਕਰ ਦਿਓ ਦੋਸਤੋ, ਤਾਂ ਕਿ ਇੱਕ ਗਰੀਬ ਪਰਿਵਾਰ ਦੀ ਥੋੜੀ ਹੈਲਪ ਹੋ ਸਕੇ, ਇਹਨੂੰ ਸਹਾਇਤਾ ਮਿਲ ਸਕੇ, ਤਾਂ ਕਿ ਬੱਚਿਆਂ ਦਾ ਵੀ ਥੋੜੀ ਜ਼ਿੰਦਗੀ ਸੁਧਰ ਜੇ। ਆਹ ਦੇਖੋ, ਛੋਟੇ ਛੋਟੇ ਬੱਚੇ ਆ ਇਹ। ਕੋਈ ਕਿਸੇ ਨੇ ਕੱਪੜਾ ਦੇਣਾ, ਕੋਈ ਹੋਰ ਚੀਜ਼ ਦੇਣੀ ਹੈ ਤਾਂ ਤੁਸੀਂ ਦੇ ਕੇ ਜਾ ਸਕਦੇ ਹੋ ਇੱਥੇ।
ਦੇ ਜਾਂਦੇ ਯਾਰ ਕੱਪੜੇ ਕੁੱਪੜੇ
ਕੋਈ ਪੈਸੇ ਦੀ ਹੈਲਪ ਕਰਨੀ ਹੈ ਕਿਸੇ ਨੇ, ਉਹ ਕਰ ਸਕਦੇ ਹੋ।
ਆ ਮੈਨੂੰ ਕੋਈ।
ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦਾ ਕੋਈ ਰਹਿਣ ਦਾ ਕੋਈ ਜਗ੍ਹਾ ਦੇ ਸਕਦਾ ਕੋਈ, ਇਹ ਬੰਦਾ ਚੌਂਕੀਦਾਰੀ ਵਗੈਰਾ ਕਰ ਸਕਦਾ ਹੈ। ਕੋਈ ਘਰ ਬਣਦਾ, ਹੋਰ ਬਣਦਾ ਕੋਈ, ਉੱਥੇ ਥੋੜੀ ਕਰ ਸਕਦਾ ਕੰਮ ਇਹ। ਹੁਣ ਜ਼ਿਆਦਾ ਮਿਹਨਤ ਵਾਲਾ ਕੰਮ ਤਾਂ ਨਹੀਂ ਇਹ ਤੋਂ ਹੋਣਾ। ਤੇ thank you.